ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube Farmer channel ਤੇ ਸਵਾਗਤ ਕਰਦੇ ਹਾਂ ਤੁਹਾਡਾ ਇੱਕ ਵਾਰ ਫਿਰ। ਸੋ ਮੌਸਮ ਦੇ ਅਗਲੇ ਦਿਨਾਂ ਦੀ ਅਪਡੇਟ ਅੱਜ ਦੋ, ਤਿੰਨ ਅਤੇ ਚਾਰ ਜਨਵਰੀ ਦੋ ਹਜ਼ਾਰ ਚੌਵੀ ਕੀ ਮੌਸਮ ਦੀ ਹਲਚਲ ਹੈ ਤਿੰਨ ਦਿਨਾਂ ਦੇ ਵਿੱਚ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜੋ ਅੱਜ ਦੀ ਤਾਜ਼ਾ ਅਪਡੇਟ ਮਿਲ ਰਹੀ ਹੈ, ਤੇ ਨਾਲ ਗੱਲ ਕਰਾਂਗੇ ਕਿ ਧੁੱਪ ਦਾ ਮਾਹੌਲ ਕਦੋਂ ਦੇਖਣ ਨੂੰ ਮਿਲ ਸਕਦਾ ਪੰਜਾਬ ਦੇ ਵਿੱਚ। ਸੋ ਇਸ ਵੇਲੇ ਪੰਜਾਬ ਦਾ ਮੌਸਮ ਪਿਛਲੇ ਪੰਜ ਸੱਤ ਦਿਨਾਂ ਤੋਂ ਧੁੰਦ ਵਾਲਾ ਹੈ, ਧੁੱਪ ਨਾ ਮਾਤਰ ਨਿਕਲ ਰਹੀ ਹੈ, ਕਈ ਹਿੱਸਿਆਂ ਵਿੱਚ ਬਿਲਕੁਲ ਧੁੱਪ ਨਹੀਂ ਨਿਕਲੀ, ਤੇ ਜਿਹਦੇ ਚੱਲਦੇ ਜਿੱਥੇ ਕਿਸਾਨੀ ਜੀਵਨ ਵੀ ਪ੍ਰਭਾਵਿਤ ਹੈ ਤੇ ਉੱਥੇ ਜਿਹੜਾ ਆਮ ਜਨ ਜੀਵਨ ਆ ਉਹ ਵੀ ਪ੍ਰਭਾਵਿਤ ਹੋਇਆ ਹੈ। ਠੰਡ ਨੇ ਜ਼ੋਰ ਫੜਿਆ ਹੈ, ਸ਼ੀਤ ਲਹਿਰ ਵਰਗੇ ਮਾਹੌਲ ਪੰਜਾਬ ਵਿੱਚ ਬਣਿਆ ਹੋਇਆ ਹੈ ਤੇ ਸਰਦੀ ਨੇ ਇੱਕਦਮ ਕਾਫੀ ਜ਼ਿਆਦਾ ਪਕੜ ਪੰਜਾਬ ਦੇ ਵਿੱਚ ਬਣਾਈ ਹੈ। ਨਾਲ ਪੰਜਾਬ ਦੇ ਹਰਿਆਣਾ ਤੇ ਰਾਜਸਥਾਨ, ਪੱਛਮੀ ਯੂਪੀ ਦੇ ਇਲਾਕੇ ਨੇ ਜੋ ਉਹ ਵੀ ਇਸੇ ਤਰ੍ਹਾਂ ਦੇ ਮੌਸਮ ਦੀ ਹੇਠ ਆਏ ਹੋਏ ਨੇ। ਫਿਲਹਾਲ ਗੱਲ ਕਰੀਏ ਅੱਜ ਦੋ ਜਨਵਰੀ ਦੀ ਤਾਂ ਮੌਸਮ ਧੁੰਦ ਵਾਲਾ, ਧੁੰਦ ਹਾਲਾਂਕਿ ਪਿਛਲੇ ਦਿਨਾਂ ਮੁਕਾਬਲੇ ਹਲਕੀ ਰਹੇਗੀ। ਜਿਹੜਾ ਧੁੰਦ ਦੀ ਹੇਠਲੀ ਪਰਤ ਹੈ ਧਰਤੀ ਦੇ ਨੇੜਲੀ ਉਹ ਘੱਟ ਰਹੇਗੀ, ਜਿਸ ਕਰਕੇ ਆਵਾਜਾਈ ਨੂੰ ਜ਼ਿਆਦਾ ਪ੍ਰਭਾਵ ਨਹੀਂ ਪਵੇਗਾ। ਪਰ ਧੁੰਦ ਦੀ ਜਿਹੜੀ ਉੱਪਰਲੀ ਤਹਿ ਹੈ, ਜਿਹੜੀ ਅਸਮਾਨ ਦੇ ਵਿੱਚ ਚੜ੍ਹੀ ਹੋਈ ਹੈ, ਉਹਦੇ ਚੱਲਦੇ ਧੁੱਪ ਘੱਟ ਨਿਕਲ ਰਹੀ ਹੈ ਜਾਂ ਨਹੀਂ ਨਿਕਲ ਰਹੀ, ਕੁਝ ਹਲਕੇ ਫੁਲਕੀ ਬੱਦਲਵਾਈ ਵੀ ਹੈ ਇਹਦੇ ਨਾਲ। ਸੋ ਜਿਸ ਕਰਕੇ ਲਗਭਗ ਸੂਰਜ ਦੇ ਦਰਸ਼ਨ ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਨਹੀਂ ਹੋ ਰਹੇ, ਤੇ ਇਹ ਮਾਹੌਲ ਅਗਲੇ ਇੱਕ ਦੋ ਦਿਨਾਂ ਤੱਕ ਰਹੇਗਾ ਤੇ ਤਿੰਨ ਚਾਰ ਜਨਵਰੀ ਤੋਂ ਕੁਝ ਹਿੱਸਿਆਂ ਦੇ ਵਿੱਚ ਧੁੱਪ ਨਿਕਲਣੀ ਸ਼ੁਰੂ ਹੋਵੇਗੀ। ਦੁਪਹਿਰ ਦੇ ਵੇਲੇ ਕੁਝ ਹਿੱਸਿਆਂ ਦੇ ਵਿੱਚ ਹੋਵੇਗੀ, ਕੁਝ ਵਿੱਚ ਨਹੀਂ ਹੋਵੇਗੀ, ਤੇ ਉਹ ਵੀ ਦੁਪਹਿਰ ਦੇ ਕੁਝ ਕੁ ਸਮੇਂ ਦੇ ਲਈ ਧੁੱਪ ਥੋੜ੍ਹੀ ਬਹੁਤ ਨਿਕਲੇਗੀ। ਜਦੋਂ ਧੁੱਪ ਨਿਕਲਣੀ ਸ਼ੁਰੂ ਹੋਵੇਗੀ ਤਾਂ ਸ਼ੀਤ ਲਹਿਰ ਦਾ ਮਾਹੌਲ ਘਟੇਗਾ, ਕਿਉਂਕਿ ਧੁੱਪ ਲੱਗਣ ਦੇ ਨਾਲ ਹੀ ਟੈਂਪਰੇਚਰ ਕੁਝ ਇੱਕ ਦੋ ਡਿਗਰੀ ਵਧੇਗਾ ਤੇ ਜੋ ਠੰਡ ਪੈ ਰਹੀ ਹੈ ਉਹਦੇ ਵਿੱਚ ਥੋੜ੍ਹੀ ਜਿਹੀ ਕਮੀ ਆਵੇਗੀ। ਸੋ ਬਾਕੀ ਸਰਦੀ ਦਾ ਮੌਸਮ ਹੈ, ਠੰਡ ਪੈਣੀ ਲਾਜ਼ਮੀ ਹੈ। ਜੇ ਲਗਭਗ ਜਨਵਰੀ ਦਾ ਮਹੀਨਾ ਜਿਹੜਾ ਪੂਰੀ ਚੰਗੀ ਠੰਡ ਪੈਂਦੀ ਹੈ ਪੰਜਾਬ ਦੇ ਵਿੱਚ, ਤੇ ਇਹ ਮਾਹੌਲ ਇਸੇ ਤਰ੍ਹਾਂ ਚੱਲਦਾ ਰਹੂਗਾ। ਪਰ ਧੁੱਪ ਨਿਕਲਣ ਦੇ ਨਾਲ ਕੁਝ ਨਾ ਕੁਝ ਜਿਹੜੀ ਰਾਹਤ ਆ ਉਹ ਹਲਕੀ ਫੁਲਕੀ ਮਿਲ ਜਾਂਦੀ ਆ। ਬਾਕੀ ਫਸਲਾਂ ਦੇ ਲਈ ਵੀ ਧੁੱਪ ਆ ਜਿਹੜੀ ਉਹ ਥੋੜ੍ਹੀ ਜਿਹੀ ਲਾਜ਼ਮੀ ਹੋ ਜਾਂਦੀ, ਕਿਉਂਕਿ ਧੁੱਪ ਨਾ ਨਿਕਲਣ ਕਰਕੇ ਜਿੱਥੇ ਕਣਕਾਂ ਪੀਲੀਆਂ ਪੈਂਦੀਆਂ ਨੇ ਤੇ ਉੱਥੇ ਹੀ ਹੋਰ ਆਲੂ ਟਮਾਟਰ ਵਰਗੀਆਂ ਜੋ ਸਬਜ਼ੀਆਂ ਨੇ ਇਹਨਾਂ ਦੇ ਵਿੱਚ ਲਗਾਤਾਰ ਧੁੰਦ ਰਹਿਣ ਦੇ ਕਰਕੇ ਜਿਹੜਾ ਫੰਗਸ ਰੋਗ ਆ ਉਹਦਾ ਅਟੈਕ ਫਿਰ ਵੱਧ ਕੇ ਦੇਖਣ ਨੂੰ ਮਿਲਦਾ ਹੈ। ਸੋ ਫਿਲਹਾਲ ਅਗਲੇ ਤਿੰਨ ਦਿਨਾਂ ਵਿੱਚ ਬੱਦਲਵਾਈ ਰਹਿਤ ਹੈ, ਕੋਈ ਮੀਂਹ ਵਰਗੇ ਹਲਚਲ ਨਹੀਂ ਹੈ, ਧੁੰਦ ਦਾ ਮਾਹੌਲ ਥੋੜ੍ਹਾ ਬਹੁਤ ਬਣਿਆ ਰਹੂਗਾ। ਧੁੱਪ ਨਿਕਲਣ ਦੇ ਚਾਂਸ ਘੱਟ ਨੇ। ਤਿੰਨ ਚਾਰ ਜਨਵਰੀ ਤੋਂ ਬਾਅਦ ਕੁਝ ਹਿੱਸਿਆਂ ਵਿੱਚ ਕੁਝ ਸਮੇਂ ਲਈ ਧੁੱਪ ਨਿਕਲਣੀ ਸ਼ੁਰੂ ਹੋਵੇਗੀ। ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ ਹੀ ਚੱਲਣਗੀਆਂ ਤੇ ਠੰਡ ਵਿੱਚ ਫਿਲਹਾਲ ਹਾਲੇ ਕੋਈ ਕਟੌਤੀ ਜ਼ਿਆਦਾ ਵੱਡੀ ਨਹੀਂ ਹੋਵੇਗੀ।